ਉਰੇ ਹੈ ਨਹੀਂ ਸੀ ਪਹਿਲਾਂ ਆ ਗਿਆ ਜੀ।
ਉਗਰਾਹਾਂ ਸਾਹਿਬ, ਅੱਜ ਸੰਯੁਕਤ ਕਿਸਾਨ ਮੋਰਚੇ ਦਾ ਜੋ ਇੱਥੇ ਡੀਸੀ ਦਫ਼ਤਰ ਮੂਹਰੇ ਧਰਨਾ ਰੱਖਿਆ, ਕਿਸ ਵਿਸ਼ੇ ਦੇ ਕਾਰਨ ਰੱਖਿਆ ਗਿਆ?
ਅੱਜ ਇਹ ਸਾਰੇ ਪੰਜਾਬ ਦੀਆਂ ਜਿਹੜੀਆਂ ਸੰਯੁਕਤ ਮੋਰਚੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ ਸਾਰੇ ਪੰਜਾਬ ਦੇ ਡੀਸੀ ਹੈੱਡਕੁਆਟਰਾਂ ਦੇ ਹੜ੍ਹਾਂ ਦੀ ਮਾਰ ਨਾਲ ਹੋਏ ਨੁਕਸਾਨ ਦੇ ਮੁਆਵਜ਼ੇ ਦੀ ਖਾਤਰ ਤੇ ਪਰਾਲੀ ਦੇ ਪਾਏ ਹੋਏ ਝੂਠੇ ਪਰਚੇ ਦੇ ਗਾਂਹ ਉਹਨਾਂ ਨੇ ਫੜ ਕੇ ਜੇਲ੍ਹਾਂ 'ਚ ਬੰਦ ਕਰਨ ਤੇ ਉਹਨਾਂ ਦੇ ਜੁਰਮਾਨੇ ਕਰਨ ਦੇ ਪਰਚੇ ਪਾਉਣ ਦਾ ਜਿਹੜਾ ਰੁਝਾਨ ਸਰਕਾਰ ਨੇ ਕੀਤਾ, ਕੋਰਟ ਨੇ ਐਲਾਨ ਕੀਤਾ, ਉਹਨੂੰ ਉਹਦੇ ਸੰਬੰਧ 'ਚ ਤੇ ਕਿਸਾਨਾਂ ਤੇ ਝੂਠੇ ਪਾਏ ਜਾ ਰਹੇ ਨੇ ਪਰਚੇ, ਜਿਵੇਂ ਪਿੱਛੇ ਰੇਲਾਂ ਰੋਕੀਆਂ ਸੀ ਉਹਨਾਂ ਦੇ ਪਰਚੇ ਪਾਏ ਜਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਗੱਲਾਂ ਦੇ ਸੰਬੰਧ 'ਚ ਅਸੀਂ ਇਹ ਅੱਜ ਜਿਹੜੇ ਪ੍ਰੋਗਰਾਮ ਨੇ ਇਹ ਕੀਤੇ ਜਾ ਰਹੇ ਨੇ ਜ਼ਿਲ੍ਹਾ ਹੈੱਡਕੁਆਟਰਾਂ ਦੇ। ਇਸ ਕਰਕੇ ਕਿਉਂਕਿ ਅਸੀਂ ਪਹਿਲੀ ਵਾਰ ਇਹ ਆਮ ਲੋਕਾਂ ਤੋਂ ਸੁਣਦੇ ਹੁੰਦੇ ਕਿ ਵੱਡੀਆਂ ਬਰਸਾਤਾਂ ਹੋ ਜਾਂਦੀਆਂ ਨੇ, ਬਰਸਾਤਾਂ ਨਾਲ ਮਾਰ ਪੈ ਜਾਂਦੀ ਹੈ, ਹੜ੍ਹ ਆ ਜਾਂਦੀ ਹੈ, ਤਾਂ ਉਹਨੂੰ ਕੁਦਰਤ ਦਾ ਭਾਣਾ ਮੰਨ ਕੇ ਇਹ ਅਣਗੌਲਿਆ ਕਰ ਦਿੱਤਾ ਜਾਂਦਾ ਵੀ ਇਹ ਕਿਹੜਾ ਕਿਸੇ ਦੇ ਵੱਸ ਦੀ ਗੱਲ ਹੈ। ਇਹ ਪਹਿਲੀ ਵਾਰ ਸੁਣਨ 'ਚ ਆਇਆ ਕਿ ਅਸਲ 'ਚ ਇਹ ਕੁਦਰਤ ਦਾ ਭਾਣਾ ਨਹੀਂ, ਇਹ ਮਨੁੱਖੀ ਖੇਡ ਹੈ। ਇਹ ਮਨੁੱਖਾਂ ਦੀ ਅਣਗਹਿਲੀ ਕਰਕੇ ਸਮਝੋ ਜਾਂ ਕਿਸੇ ਅਖੌਤੀ ਵਿਕਾਸ ਕਰਕੇ ਸਮਝੋ, ਇਹ ਆਲਮੀ ਤਪਸ਼ ਦਾ ਜਿਹੜਾ ਵਧਣਾ ਇਹ ਕਿਸੇ ਕੁਦਰਤ ਨੇ ਨਹੀਂ ਕੀਤਾ। ਜੇ ਤੁਹਾਡਾ ਡਿਗਰੀ ਇੱਕ ਡੇਢ ਡਿਗਰੀ ਟੈਂਪ ਸੈਲਸੀਅਸ ਟੈਂਪਰੇਚਰ ਇੱਕਦਮ ਹਾਈ ਹੋ ਗਿਆ ਤਾਂ ਜਿਹੜਾ ਆਲਮੀ ਤਪਸ਼ ਦਾ ਲਾਲਾ ਲਾਲਾ ਸਾਰੇ ਸੰਸਾਰ 'ਚ ਹੋ ਰਹੀ ਹੈ, ਕਿਉਂਕਿ ਦੁਨੀਆ ਦੇ ਦੇਸ਼ਾਂ ਦੇ ਵਿੱਚ ਇੱਕ ਵੱਡੀ ਮੀਟਿੰਗ ਦੇ ਵਿੱਚ ਇੱਕ ਫੈਸਲਾ ਵੀ ਹੋ ਗਿਆ ਪੈਰਿਸ ਦੇ ਵਿੱਚ ਕਿ ਆਲਮੀ ਤਪਸ਼ ਦਾ ਵਧਣਾ ਇਹ ਕੁਦਰਤ ਦਾ ਨਹੀਂ, ਇਹ ਅਖੌਤੀ ਵਿਕਾਸ ਦਾ ਗੇੜ ਹੈ। ਇਹਦੇ ਵਿੱਚ ਵਿਕਸਿਤ ਮੁਲਕ ਨੇ ਜਿਹੜੇ ਚੀਨ ਤੇ ਅਮਰੀਕਾ, ਇਹਨਾਂ ਦੋਨਾਂ ਨੂੰ ਸ਼ਾਮਲ ਕੀਤਾ ਵੀ ਇਹ ਦੋਨੇ ਜਿਹੜੇ ਵਿਕਾਸਸ਼ੀਲ ਮੁਲਕ ਨੇ ਉਹਨਾਂ ਨੂੰ ਇਹਦਾ ਹਰਜਾਨਾ ਦੇਣਾ ਚਾਹੀਦਾ ਤੇ ਇਹ ਜਿਹੜਾ ਆਲਮੀ ਤਪਸ਼ ਘਟਾਉਣ ਦਾ ਜਿਹੜਾ ਰੁਝਾਨ ਹੈ ਇੱਧਰ ਨੂੰ ਕਦਮ ਪੱਟਣੇ ਚਾਹੀਦੇ। ਯਾਨੀ ਇਹ ਜਿਹੜਾ ਸਾਰਾ ਸਿੱਟਾ ਹੈ ਕਿ ਆਲਮੀ ਤਪਸ਼ ਦਾ ਵਧਣਾ, ਬੱਦਲਾਂ ਦਾ ਫਟਣਾ, ਬੇਮੌਸਮੀ ਬਰਸਾਤ ਹੋਣਾ, ਇਹ ਕੁਦਰਤੀ ਆਫਤ ਨਹੀਂ, ਇਹ ਪਹਿਲੀ ਵਾਰ ਜਾਣੀ ਆਮ ਲੋਕਾਂ ਦੇ ਮੂੰਹਾਂ ਦੇ ਵਿੱਚੋਂ ਸੁਣਨ ਨੂੰ ਮਿਲਿਆ। ਇੱਕ ਤਾਂ ਇਹ ਇਹਨੂੰ ਮਨੁੱਖੀ ਆਫਤ ਨਹੀਂ ਮੰਨਿਆ ਜਾਂਦਾ। ਦੂਜਾ ਕਾਰਨ ਇਹਨੂੰ ਮਨੁੱਖੀ ਆਫਤ, ਇਸ ਨੂੰ ਕੁਦਰਤੀ ਆਫਤ ਤਾਂ ਕਰਕੇ ਨਹੀਂ ਮੰਨਿਆ ਜਾਂਦਾ ਕਿ ਜਿਹੜਾ ਡੈਮਾਂ ਦੇ ਵਿੱਚੋਂ ਪਾਣੀ ਛੱਡਣ ਦਾ ਤਰੀਕਾਕਾਰ ਹੈ, ਇਹ ਜਾਣੀ ਸਾਡੇ ਸਮਝ ਨਹੀਂ ਆਇਆ ਵੀ ਇਹ ਇੰਨਾ ਪਾਣੀ ਪਹਿਲਾਂ ਇਕੱਠਾ ਕਿਉਂ ਹੋਇਆ ਤੇ ਉਹ ਇਕੱਠਾ ਛੱਡਿਆ ਕਿਉਂ। ਦੂਜੀ ਗੱਲ ਵੀ ਡੈਮਾਂ ਦੇ ਵਿੱਚ ਅੱਜ ਤੋਂ ਪਹਿਲਾਂ ਕਿੰਨੇ ਸਾਲਾਂ ਦੇ ਬਣੇ ਡੈਮ ਨੇ, ਉਹ ਡੈਮਾਂ ਦੀ ਕਦੇ ਰਿਪੇਅਰ ਨਹੀਂ ਹੋਈ। ਉਹਨਾਂ ਦੇ ਗੇਟਾਂ ਦੇ ਵਿੱਚੋਂ ਦੀ ਤੀਹ ਪਰਸੈਂਟ ਪਾਣੀ, ਮਾਹਰਾਂ ਦਾ ਕਹਿਣਾ ਹੈ ਵੀ ਤੀਹ ਪਰਸੈਂਟ ਪਾਣੀ ਪਾਕਿਸਤਾਨ ਨੂੰ ਬਿਨਾਂ ਵਰਤੇ ਚਲਿਆ ਜਾਂਦਾ ਜਦੋਂ ਸਾਡੇ ਕੋਲੇ ਪਾਣੀ ਦੀ ਪੂਰੀ ਤੋਟ ਹੁੰਦੀ ਹੈ।
ਉਦੋਂ ਇਹ ਗੱਲ ਹੁੰਦੀ ਹੈ। ਤੇ ਦੂਜਾ, ਜਦੋਂ ਇਹ ਪਾਣੀ ਨੂੰ ਰੋਕਣਾ ਹੁੰਦਾ ਜਾਂ ਛੱਡਣਾ ਹੁੰਦਾ, ਉਦੋਂ ਜੇ ਡੈਮਾਂ ਦੀ ਤੁਹਾਡੀ ਪ੍ਰਿਪੇਅਰ ਨਹੀਂ ਹੋਈ, ਉਹਦੇ ਕਪੈਸਿਟੀ ਨਹੀਂ ਪਾਣੀ ਉਹਨਾਂ ਰੱਖਣ ਦੀ, ਸਮਰੱਥਾ ਹੀ ਨਹੀਂ ਉਹਦੀ ਪਾਣੀ ਰੱਖਣ ਦੀ, ਉਹਨਾਂ 'ਚ ਗਾਰ ਵੀ ਪਈ ਹੈ। ਜੇ ਗਾਰ ਕੱਢੀ ਹੁੰਦੀ ਤਾਂ ਜਿਹੜਾ ਪਾਣੀ ਬਾਹਰੋਂ ਆਉਂਦਾ ਤਾਂ ਡੈਮ ਖੋਲ੍ਹਣ ਦੀ ਲੋੜ ਨਹੀਂ ਸੀ, ਪਾਣੀ ਉਹਦੇ ਵਿੱਚ ਸਮੋ ਜਾਂਦਾ ਤੇ ਛੱਡਣ ਦੀ ਲੋੜ ਪੈਂਦੀ ਤੇ ਧੀਰੇ ਧੀਰੇ। ਦੂਜੀ ਗੱਲ ਵੀ ਇਹ ਜਦੋਂ ਪਹਿਲਾਂ ਸੁਚੇਤ ਹੈ, ਇੱਕ ਦੁਨੀਆ ਪੱਧਰ ਦੀ ਇੱਕ ਸੰਸਥਾ ਬਣੀ ਹੋਈ ਹੈ, ਉਹਨੇ ਦੋ ਹਜ਼ਾਰ ਇੱਕੀ ਦੀ ਰਿਪੋਰਟ ਦੇ ਵਿੱਚ ਲਿਖਿਆ ਹੈ ਕਿ ਅਗਲੇ ਆਉਣ ਵਾਲੇ ਵਰ੍ਹਿਆਂ 'ਚ ਹੜ੍ਹ ਦੀਆਂ ਵਾਰਦਾਤਾਂ ਜ਼ਿਆਦਾ ਵੱਧ ਸਕਦੀਆਂ ਨੇ ਦੁਨੀਆ ਦੇ ਵਿੱਚ, ਕਿਉਂਕਿ ਆਲਮੀ ਤਪਸ਼ ਦਾ ਜਿਹੜਾ ਉਹਦੇ ਜਿਹੜਾ ਸੰਤੁਲਨ ਹੈ ਮੌਸਮ ਦਾ, ਇਹ ਅਪਸੈਟ ਕੀਤਾ ਹੋਇਆ। ਇਹ ਬੱਦਲ ਫਟਣ ਦੀਆਂ ਘਟਨਾਵਾਂ ਹੋ ਕੇ ਕਿਸੇ ਵੇਲੇ ਵੀ ਹੜ੍ਹਾਂ ਦੀ ਸਥਿਤੀ ਦੇ ਵਿੱਚ ਗਲੇਸ਼ੀਅਰ ਦੇ ਫਟਣ ਨਾਲ, ਖੁਰਨ ਨਾਲ ਇਹ ਵੱਡੀ ਤਪਸ਼, ਵੱਡੀ ਵੱਡੀ ਮਾਰ, ਵੱਡੀ ਸੰਕਟ ਪੈਦਾ ਕਰਨ ਵਾਲੀ ਆਫਤ ਵਰਤ ਸਕਦੀ। ਫਿਰ ਇਹਨਾਂ ਨੇ ਕਿਉਂ ਨਹੀਂ ਇਹਦੀ ਪਰਵਾਹ ਕੀਤੀ? ਜਦੋਂ ਮੌਸਮ ਵਿਭਾਗ ਨੇ ਤੁਹਾਨੂੰ ਪਹਿਲਾਂ ਦੱਸਤਾ ਵੀ ਇਹ ਸਾਲ ਬਰਸਾਤਾਂ ਵੱਧ ਹੋਣਗੀਆਂ, ਯਾਨੀ ਪਹਿਲੀਆਂ ਆਮ ਬਰਸਾਤਾਂ ਨਾਲੋਂ ਡੇਢ ਸੌ ਪਰਸੈਂਟ ਬਰਸਾਤ ਵੱਧ ਹੋਣੀ ਹੈ, ਤਾਂ ਤੁਹਾਨੂੰ ਇਹ ਕਿਉਂ ਨਹੀਂ ਪਤਾ ਲੱਗਿਆ ਵੀ ਇੰਨੀ ਬਰਸਾਤ ਤੋਂ ਪਹਿਲਾਂ ਡੈਮਾਂ ਦੇ ਵਿੱਚ ਪਾਣੀ ਸੀਮਿਤ ਰੱਖਿਆ ਜਾਵੇ, ਉਹ ਪਾਣੀ ਛੱਡ ਦਿੱਤਾ ਜਾਵੇ ਤੇ ਹੌਲੀ ਹੌਲੀ ਇਹ ਪਾਣੀ ਹੋਵੇ। ਯਾਨੀ ਜਿਹੜੀ ਮਾਧੋਪੁਰ ਡੈਮ ਹੈ, ਹਾਲਾਂਕਿ ਰਾਵੀ ਕੰਢੇ ਦਾ ਡੈਮ ਹੈ ਉਹ, ਉਹ ਮਾਧੋਪੁਰ ਹੈੱਡ ਹੈ ਜਿਹੜਾ, ਉਹ ਉੱਥੇ ਇਹ ਰਾਵੀ ਦਾ ਪਾਣੀ ਆਉਂਦਾ, ਉੱਥੇ ਪੰਜਾਬ ਸਰਕਾਰ ਦਾ ਕੰਟਰੋਲ ਹੈ, ਭਾਖੜਾ ਮੈਨੇਜਮੈਂਟ ਦਾ ਕੰਟਰੋਲ ਨਹੀਂ। ਦੂਜਿਆਂ ਤੇ ਤਾਂ ਕਹਿੰਦੇ ਵੀ ਭਾਖੜਾ ਮੈਨੇਜਮੈਂਟ ਦਾ ਕੰਟਰੋਲ ਹੈ, ਉਹ ਕੇਂਦਰ ਦੀ ਏਜੰਸੀ ਹੈ, ਕੇਂਦਰ ਦੇ ਅੰਡਰ ਹੈ, ਇਸ ਕਰਕੇ ਉਹ ਕੇਂਦਰ ਨੇ ਲਾਪਰਵਾਹੀ ਕਰਕੇ ਇਹ ਸਾਜ਼ਿਸ਼ ਘੜੀ ਆ, ਮੰਨ ਲੈਂਦੇ। ਪਰ ਦੂਜੀ ਗੱਲ ਤਾਂ ਪੰਜਾਬ ਸਰਕਾਰ ਨੇ ਵੀ ਕਿਉਂ ਪਰਵਾਹ ਨਹੀਂ ਕੀਤੀ ਵੀ ਉਹ ਡੈਮ ਤੁਸੀਂ ਖੋਲ੍ਹਣ ਦੀ ਬਜਾਏ ਉਸ ਤੋਂ ਗੇਟ ਨਹੀਂ ਖੁੱਲ੍ਹੇ, ਇੱਕ ਮੁਲਾਜ਼ਮ ਦੀ ਮੌਤ ਹੋ ਗਈ। ਯਾਨੀ ਗੇਟ ਤੋੜ ਕੇ ਪਾਣੀ ਦਾ ਇੱਕਦਮ ਲੰਘਣਾ, ਅਸੀਂ ਦੇਖ ਕੇ ਆਏ ਮੌਕਾ ਉਹ ਪਿੰਡਾਂ ਦਾ, ਜਿਹੜੇ ਕੋਰੀਡੋਰ ਦੇ ਕੋਲੇ ਪਿੰਡ ਨੇ ਉੱਥੇ ਡੇਰਾ ਹੈ ਜਿੱਥੋਂ ਪਾਣੀ ਟੁੱਟ ਕੇ ਨਿੱਕ ਆਉਂਦਾ, ਅੱਠ ਫੁੱਟ ਪਾਣੀ ਸਿੱਧਾ ਉਹਨਾਂ ਦੇ ਘਰਾਂ ਜਾ ਵੜਿਆ, ਯਾਨੀ ਉਹਨਾਂ ਦੇ ਭਾਂਡੇ ਨਹੀਂ ਚੱਕਣ ਦੇ ਤੇ ਪਸ਼ੂ ਨਹੀਂ ਖੋਲ੍ਹਣ ਤੇ ਸਾਰੇ ਪਸ਼ੂ ਮਰ ਗਏ। ਯਾਨੀ ਅਸੀਂ ਇਹਨੂੰ ਪਹਿਲੀ ਵਾਰ ਇਹ ਸਮਝਦੇ ਹਾਂ ਵੀ ਜਿਹੜੀ ਇਹ ਇਹ ਆਫਤ ਹੈ, ਇਹਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ ਵੀ ਇਹ ਇਹ ਕੁਦਰਤੀ ਆਫਤ। ਲੋਕਾਂ ਨੇ ਇਸ ਗੱਲ ਵੱਲ ਪਹਿਲੀ ਵਾਰ ਸੰਕੇਤ ਦਿੱਤਾ ਵੀ ਇਹ ਮਨੁੱਖੀ ਲਾਪਰਵਾਹੀ ਹੈ ਤੇ ਮਨੁੱਖਾਂ ਦੀ ਇਹ ਖੇਡ ਨਾਲ ਹੋਇਆ, ਆਲਮੀ ਤਪਸ਼ ਕਰਕੇ ਹੋਇਆ ਤੇ ਮੈਨੇਜਮੈਂਟ ਦੀ ਲਾਪਰਵਾਹੀ ਕਰਕੇ ਹੋਇਆ, ਇਸ ਕਰਕੇ ਇਹਦੀ ਇਹ ਜ਼ਿੰਮੇਵਾਰ ਹੈ। ਇਹ ਪੀਪਲ ਮਤਲਬ ਕੋਈ ਕਮੇਟੀ ਬਣੇ ਪੀਪਲਾਂ ਦੀ, ਆਰਗੇਨਾਈਜੇਸ਼ਨ ਬਣੇ, ਪੀਪਲ ਆਰਗੇਨਾਈਜੇਸ਼ਨ ਰਾਹੀਂ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਤੇ ਸੁਪਰੀਮ ਕੋਰਟ ਦੇ ਸੀਟਿੰਗ ਜੱਜ ਤੋਂ ਹੋਣੀ ਚਾਹੀਦੀ ਹੈ। ਇਸ ਕਰਕੇ ਇਹਦੇ ਵਿੱਚ ਦੋਸ਼ੀ ਨੇ ਜਿਹੜੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ ਤੇ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਦੇ ਨੁਕਸਾਨ ਦੇ ਪੂਰੇ ਮੁਆਵਜ਼ੇ ਹੋਣੇ ਚਾਹੀਦੇ। ਹੈਗੀ ਪਰਾਲੀ, ਪਰਾਲੀ ਦੇ ਉੱਤੇ ਸਰਕਾਰ ਦੇਖੋ ਰੌਲਾ ਪਾ ਰਹੀ ਹੈ ਕਿ ਪਰਾਲੀ ਨੂੰ ਭਾਈ ਅੱਗ ਨਾ ਲਾਓ। ਬਿਲਕੁਲ ਅਸੀਂ ਵੀ ਕਹਿੰਦੇ ਹਾਂ ਵੀ ਨਹੀਂ ਅੱਗ ਲਾਉਣੀ ਚਾਹੀਦੀ। ਫਿਰ ਅੱਗ ਲਾਉਣ ਵਾਸਤੇ ਸਰਕਾਰ ਨੇ ਦੱਸੋ ਜਾਂ ਕੀ ਗ੍ਰੀਨ ਟ੍ਰਿਬਿਊਨਲ ਦੀਆਂ ਹਦਾਇਤਾਂ ਲਾਗੂ ਕਰਤੀਆਂ? ਉਹਦੀਆਂ ਛੇ ਸੱਤ ਹਦਾਇਤਾਂ ਨੇ, ਵੀ ਲੰਮੀ ਜਾਣੀ ਹੈ ਗੱਲ, ਮੈਂ ਉਹ ਗੱਲ ਨਹੀਂ ਕਰੂੰਗਾ। ਕਿ ਉਹਨਾਂ ਦੀਆਂ ਜਿਹੜੀਆਂ ਤੁਹਾਨੂੰ ਇੰਸਟਰਕਸ਼ਨਾਂ ਆਈਆਂ ਹੋਈਆਂ ਨੇ, ਤੁਸੀਂ ਉਹ ਲਾਗੂ ਕਰਤੀਆਂ? ਤੁਸੀਂ ਦੋ ਹਜ਼ਾਰ ਉੱਨੀ ਦੀ ਸੁਪਰੀਮ ਕੋਰਟ ਦੀ ਰੂਲਿੰਗ ਲਾਗੂ ਕੀਤੀ ਹੈ ਕਿਤੇ? ਕੀ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੈ ਕਿ ਤੁਸੀਂ ਵੀ ਸੁਪਰੀਮ ਕੋਰਟ ਦੇ ਹੁਕਮ ਨੂੰ ਤਾਂ ਸਰਕਾਰ ਆਂਦੀ ਹੈ, ਪੁਲਿਸ ਆ ਚੜ੍ਹ ਕੇ ਸੁਪਰੀਮ ਕੋਰਟ ਦਾ ਹੁਕਮ ਹੈ ਜੀ, ਅਸੀਂ ਸੜਕ ਵਿਹਲੀ ਕਰ ਦਿਓ, ਅਸੀਂ ਕਰ ਦਿੰਦੇ ਹਾਂ ਵੀ ਕੋਰਟ ਦੇ ਹੁਕਮ ਨੂੰ ਟਾਲਿਆ ਨਹੀਂ ਜਾ ਸਕਦਾ। ਪਰ ਸੁਪਰੀਮ ਕੋਰਟ ਨੇ ਤਾਂ ਇਹ ਵੀ ਕਿਹਾ, ਜਿਹੜੇ ਲੋਕ ਪਰਾਲੀ ਨਹੀਂ ਫੂਕਦੇ ਉਹਨਾਂ ਨੂੰ ਪੱਚੀ ਸੌ ਏਕੜ ਰੁਪਏ ਦਾ ਮੁਆਵਜ਼ਾ ਦਿਓ। ਦੱਸੋ ਕਿਹਨੂੰ ਦਿੱਤੀ ਹੈ ਜੀ? ਕਿੰਨੇ ਹਜ਼ਾਰ ਏਕੜ ਨੇ। ਯਾਨੀ ਇਹ ਅਸੀਂ ਪਹਿਲਾਂ ਇਹ ਕਹਿੰਦੇ ਹੁੰਦੇ ਸੀ, ਜਦੋਂ ਸਰਕਾਰ ਪਰਵਾਹ ਨਹੀਂ ਸੀ ਕਰਦੀ, ਕਿ ਪਰਾਲੀ ਨੂੰ ਅੱਗ ਲਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ। ਫਿਰ ਹੌਲੀ ਹੌਲੀ ਸਰਕਾਰ ਤੇ ਦਬਾਅ ਪਿਆ, ਸਰਕਾਰ ਇੱਧਰ ਨੂੰ ਹੱਲ ਕੱਢਣ ਤੁਰੀ। ਆ ਬੰਡਲਿੰਗ ਬਾਈਂਡਿੰਗ ਹੋ ਰਹੀ ਹੈ, ਗੰਢਾਂ ਬੰਨ੍ਹਣ ਦਾ ਕੰਮ ਹੈ ਜਿਹੜਾ ਇਹ ਆਇਆ, ਕੁਛ ਪਰਾਲੀ ਬਰਤਨ ਚ ਆਉਣ ਲੱਗੀ ਹੈ, ਕੁਛ ਉਹਨਾਂ ਬਾਇਓਗੈਸ ਦੇ ਪਲਾਂਟ ਵੀ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਕੁਛ ਇਹਨੂੰ ਬਾਲਣ ਦੇ ਤੌਰ ਤੇ ਵਰਤਦੇ ਨੇ, ਕੁਛ ਪੱਠਿਆਂ ਦੇ ਤੌਰ ਤੇ ਵਰਤਦੇ ਨੇ, ਇੱਧਰ ਨੂੰ ਪਏ ਨੇ। ਉਧਰ ਕਿਸਾਨਾਂ ਨੇ ਵੀ ਕੋਆਪਰੇਟ ਕੀਤਾ ਇਹਨਾਂ ਨੂੰ। ਕਿਸਾਨਾਂ ਦੀ ਵੀ ਸੱਤਰ ਪਰਸੈਂਟ ਪਰਾਲੀ ਪਿਛਲੇ ਸਾਲਾਂ ਨਾਲੋਂ ਘੱਟ ਮੱਚੀ ਹੈ ਤੇ ਜਿਹੜੀ ਹੁਣ ਤੀਹ ਪਰਸੈਂਟ ਪਰਾਲੀ ਹੈ, ਇਹਨੂੰ ਸਾਂਭਣ ਵਾਸਤੇ ਸਰਕਾਰ ਪ੍ਰਬੰਧ ਕਰੇ। ਕਿਸਾਨ ਕੋਈ ਵੀ ਅੱਗ ਲਾਉਣ ਵਾਸਤੇ ਤਿਆਰ ਨਹੀਂ। ਅਸੀਂ ਇੱਕ ਵਾਰੀ, ਤੁਹਾਡੇ ਯਾਦ ਹੋਣਾ ਮੇਰੇ ਖਿਆਲ 'ਚ ਬਹੁਤ ਸਾਲ ਪਹਿਲਾਂ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਣਾ, ਅਸੀਂ ਮਹਿਮਦਪੁਰ ਮੰਡੀ ਦੇ ਵਿੱਚ ਐਲਾਨ ਕੀਤਾ ਸੀ ਵੀ ਪਰਾਲੀ ਨੂੰ ਅੱਗ ਲਾਉਣ ਤੋਂ ਬਿਨਾਂ ਕੋਈ ਚਾਰਾ ਨਹੀਂ, ਅਸੀਂ ਲਾਵਾਂਗੇ। ਅੱਜ ਅਸੀਂ ਇਹ ਨਹੀਂ ਕਹਿ ਰਹੇ, ਅਸੀਂ ਇਹ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਹਾਂ ਵੀ ਆਲਮੀ ਤਪਸ਼ ਦੇ ਵਿੱਚ ਆਪਾਂ ਹਿੱਸਾ ਕਿਉਂ ਪਾਈਏ, ਆਪਾਂ ਪਿੱਛੇ ਮੁੜਾਂਗੇ। ਅਸੀਂ ਪਰਾਲੀ ਨੂੰ ਅੱਗ ਨਹੀਂ ਲਾਉਣਾ ਚਾਹੁੰਦੇ, ਪਰ ਜਿਹੜੇ ਬੇਵਸ ਨੇ, ਜਿਹੜੇ ਮਜਬੂਰ ਨੇ ਕਿਸਾਨ, ਜਿਨ੍ਹਾਂ ਕੋਲ ਕੋਈ ਚਾਰਾ ਹੀ ਨਹੀਂ, ਜਿਨ੍ਹਾਂ ਦੀ ਪਰਾਲੀ ਨੂੰ ਕਿਸੇ ਰੱਖਣ ਦਾ ਥਾਂ ਹੀ ਨਹੀਂ, ਉਹ ਕੀ ਕਰਨ? ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ, ਸਰਕਾਰ ਨੂੰ ਵੀ ਕਹਿੰਦੇ ਹਾਂ ਵੀ ਕਿਸਾਨਾਂ ਨੂੰ ਇਹਦੇ ਦੋਸ਼ੀ ਨਾ ਬਣਾਓ। ਇਹ ਤੁਹਾਡੀ ਲਾਪਰਵਾਹੀ ਕਰਕੇ ਹੈ, ਤੁਹਾਡੇ ਨਾ ਪ੍ਰਬੰਧ ਕਰਨ ਕਰਕੇ ਹੈ, ਤੇ ਕਿਸਾਨਾਂ ਤੇ ਨਾ ਪਰਚੇ ਨਾ ਜੁਰਮਾਨੇ ਜੇ ਤੁਸੀਂ ਕਰੋਗੇ, ਇਹ ਬਰਦਾਸ਼ਤ ਅਸੀਂ ਨਹੀਂ ਕਰਾਂਗੇ।